ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਪਾਈਜਾਰੇ ਦੇ ਨਾਲ ਰਿਲੇਟਡ ਹੈਗੇ ਨੇ ਅਸੀਂ ਅੱਜ ਇੱਕ ਕਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਬਣਾ ਰਹੇ ਹਾਂ ਸਾਰਾ ਪਰਿਵਾਰ ਇਕੱਠਾ ਹੋਇਆ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਰੋਲ ਮਟਕਾ ਕੀਤਾ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੇ ਧਾਰੀਵਾਲ ਸ਼ਹਿਰ ਵਾਸੀਆਂ ਨੇ ਜਿਹੜੀ ਹੈਗੀ ਆ ਮੈਂ ਮੁਬਾਰਕਾ ਦਿੰਨੀ ਆ ਬਹੁਤ ਬਹੁਤ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਪਿਆਰ ਨੂੰ ਆਪਣੇ ਨੂੰ ਮਨਾਉਣ ਨਾਰੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇ ਕੇਕ ਤੇ ਟੋਲ ਮਟਕਾ ਕੀਤਾ ਅੱਜ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크ਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੇ ਧਾਰੀਵਾਲ ਸ਼ਹਿਰ ਵਾਸੀਆਂ ਨੇ ਜਿਹੜੀ ਹੈਗੀ ਆ ਮੈਂ ਮੁਬਾਰਕਾ ਦਿੰਨੀ ਆ ਬਹੁਤ ਬਹੁਤ ਤੇ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਪਿਆਰ ਨੂੰ ਆਪਣੇ ਨੂੰ ਮਨਾਉਣ ਨਾ ਰਹੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਟੋਲ ਮਟਕਾ ਕੀਤਾ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੇ ਧਾਰੀਵਾਲ ਸ਼ਹਿਰ ਵਿੱਚ ਜਿਹੜੀ ਹੈਗੀ ਆ ਮੈਂ ਮੁਬਾਰਕਾ ਦਿੰਨੀ ਆ ਬਹੁਤ-ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾੜ ਨੂੰ ਆਪਣੇ ਨੂੰ ਮਨਾਉਣ ਨਾ ਰਹੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਰੋਲ ਮਟਕਾ ਕੀਤਾ ਸੀ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ ਕਿ ਕ੍ਰਿਸਮਸ ਦੀ ਆ ਤੇ ਪਲਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੇ ਧਾਰੀਵਾਲ ਸ਼ਹਿਰ ਵਾਸੀਆਂ ਨੇ ਜਿਹੜੀ ਹੈਗੀ ਆ ਮੈਂ ਮੁਬਾਰਕਾ ਦਿੰਨੀ ਆ ਬਹੁਤ-ਬਹੁਤ ਤੇ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ